ਅਰੇ ਵਾਹ, ਅੱਜ ਤਾਂ ਯਾਰ ਇੰਡੀਆ ਪਾਕਿਸਤਾਨ ਦਾ ਮੈਚ ਹੋਣ ਜਾ ਰਿਹਾ ਸ਼ਾਮ ਨੂੰ ਯਾਰ, ਦੇਖ ਕੇ ਬੜਾ ਮਜ਼ਾ ਆਏਗਾ ਯਾਰ, ਬਹੁਤ ਕਮਾਲ ਦਾ ਮੈਚ ਹੈ।
ਹਾਂਜੀ ਚਮਨ ਜੀ, ਕੀ ਮੂੰਹ ਦੇ ਵਿੱਚ ਆਪਣੇ ਹੀ ਗੁਣਗੁਣਾ ਰਹੇ ਹੋ, ਕੀ ਬੁੜਬੁੜ ਕਰ ਰਹੇ ਹੋ?
ਤੁਹਾਨੂੰ ਪਤਾ ਨਹੀਂ ਅੱਜ ਜਤਿਨ ਜੀ ਬਹੁਤ ਵੱਡਾ ਹਾਈ ਵੋਲਟੇਜ ਮੁਕਾਬਲਾ ਹੋਣ ਜਾ ਰਿਹਾ ਇੰਡੀਆ ਪਾਕਿਸਤਾਨ ਦਾ।
ਕੀ ਕਿਹਦਾ ਕਿਹਦਾ?
ਅਰੇ ਇੰਡੀਆ ਤੇ ਪਾਕਿਸਤਾਨ ਦਾ, ਲੋਕ ਬਹੁਤ ਫੈਨਸ ਨੇ, ਬਹੁਤ ਲੋਕ ਦੁਨੀਆ ਲੱਗੀ ਹੋਈ ਹੈ।
ਅੱਛਾ ਅੱਛਾ, ਉਹ ਇੰਡੀਆ ਪਾਕਿਸਤਾਨ ਦਾ ਕ੍ਰਿਕਟ ਮੈਚ ਹੋਣ ਜਾ ਰਿਹਾ ਹੈ।
ਹਾਂਜੀ ਹਾਂਜੀ, ਕ੍ਰਿਕਟ ਮੈਚ ਦੁਬਈ 'ਚ ਹੋਣ ਜਾ ਰਿਹਾ।
ਅੱਛਾ ਅੱਛਾ, ਦੁਬਈ 'ਚ ਹੋਣ ਜਾ। ਪਹਿਲਾਂ ਅੱਛਾ ਇਹ ਦੱਸੋ ਮੈਨੂੰ, ਪੱਚੀ ਹਜ਼ਾਰ ਤੇ ਪੱਚੀ ਹਜ਼ਾਰ ਕਿੰਨਾ ਹੁੰਦਾ?
ਪੰਜਾਹ ਹਜ਼ਾਰ,
ਤੇ ਪੰਜਾਹ ਹਜ਼ਾਰ ਤੇ ਪੰਜਾਹ ਹਜ਼ਾਰ?
ਇੱਕ ਲੱਖ।
ਤੇ ਇਹੀ ਲੱਖ ਦੀਆਂ ਲਾਹਣਤਾਂ ਪੈ ਰਹੀਆਂ ਨੇ ਭਾਰਤ ਦੀ ਸਰਕਾਰ ਨੂੰ, ਇਹੀ ਉਹ ਲੱਖ ਦੀਆਂ ਲਾਹਣਤਾਂ ਪੈ ਰਹੀਆਂ ਨੇ B C C I ਨੂੰ।
ਕਿਉਂ ਕਿਉਂ ਕੀ ਹੋ ਗਿਆ ਜਤਿਨ ਜੀ, ਦੱਸੋ।
ਇਹ ਇਸ ਕਰਕੇ ਪੈ, ਹਾਂ ਹਾਂ ਮੈਂ ਦੱਸਦਾ, ਰੁਕੋ ਜਰਾ। ਸੋਸ਼ਲ ਮੀਡੀਆ ਤੇ ਨਾ ਬੜੇ ਐਸੇ ਹੀ ਚਰਚੇ ਨੇ ਕਿ ਜਦੋਂ ਤੁਹਾਨੂੰ ਪਤਾ ਹੋਊਗਾ ਪਹਿਲਗਾਮ ਦੇ ਵਿੱਚ ਟੈਰਰਿਸਟ ਅਟੈਕ ਹੋਇਆ, ਫਿਰ ਭਾਰਤ ਨੇ ਆਪਰੇਸ਼ਨ ਸੰਧੂਰ ਆਪਰੇਸ਼ਨ ਆਪਣਾ ਇੱਕ ਚਲਾਇਆ, ਟੈਰਰਿਸਟ ਦੇ ਉੱਤੇ ਅਟੈਕ ਕੀਤਾ।
ਹਾਂ ਹਾਂ ਹਾਂ
ਫਿਰ ਉਸ ਤੋਂ ਬਾਅਦ ਪਾਕਿਸਤਾਨ ਨੇ ਉਲਟਾ ਭਾਰਤ ਦੇ ਉੱਤੇ ਹਮਲਾ ਕਰਤਾ ਤੇ ਇੰਡੀਆ ਪਾਕਿਸਤਾਨ ਦੀ ਜੰਗ ਲੱਗੀ ਸੀ, ਤਿੰਨ ਦਿਨ ਜੰਗ ਲੱਗੀ ਰਹੀ ਸੀ।
ਹਾਂ ਹਾਂ।
ਉਸ ਤੋਂ ਬਾਅਦ ਭਾਰਤ ਸਰਕਾਰ ਨੇ ਕਈ ਫੈਸਲੇ ਲਿੱਤੇ। ਮੋਦੀ ਸਾਹਿਬ ਕਹਿੰਦੇ ਕਿ ਖੂਨ ਔਰ ਪਾਣੀ ਏਕ ਸਾਥ ਨਹੀਂ ਬਹੇਗਾ, ਇਹ ਗੱਲ ਕਹਿ ਕੇ ਪਾਣੀ ਪਾਕਿਸਤਾਨ ਦਾ ਕਹਿੰਦੇ ਰੋਕ ਦਿੱਤਾ।
ਅੱਛਾ ਅੱਛਾ। ਹੂੰ
ਉਸ ਤੋਂ ਬਾਅਦ ਪਾਕਿਸਤਾਨ ਨਾਲ ਵਪਾਰ ਬੰਦ ਕਰ ਦਿੱਤਾ।
ਹੂੰ
ਉਸ ਤੋਂ ਬਾਅਦ ਪੰਜਾਬ ਦੀ ਬਹੁਤ ਵੱਡੀ ਫਿਲਮ ਇੰਡਸਟਰੀ ਹੈ, ਕਈ ਫਿਲਮਾਂ ਤਿਆਰ ਪਈਆਂ ਸੀਗੀਆਂ, ਬੜੇ ਬੜੇ ਅਦਾਕਾਰਾਂ ਦੀਆਂ ਫਿਲਮਾਂ, ਉਹਨਾਂ ਦੇ ਉੱਤੇ ਵੀ ਬੈਨ ਲੱਗ ਗਿਆ, ਸਿਰਫ ਇਸ ਕਰਕੇ ਕਿਉਂਕਿ ਉਹਦੇ ਵਿੱਚ ਪਾਕਿਸਤਾਨੀ ਕਲਾਕਾਰ ਸੀ।
ਹੂੰ। ਹਾਂ ਹਾਂ। ਅੱਛਾ। ਹਾਂ।
ਹੁਣ ਜਦੋਂ ਪਾਣੀ ਬੰਦ ਕਰਤਾ ਪਾਕਿਸਤਾਨ ਦਾ, ਫਿਲਮਾਂ ਬੰਦ ਕਰ ਦਿੱਤੀਆਂ, ਵਪਾਰ ਬੰਦ ਕਰ ਦਿੱਤਾ, ਹਰ ਤਰੀਕੇ ਦਾ ਰਿਲੇਸ਼ਨ ਪਾਕਿਸਤਾਨ ਨਾਲ ਖਤਮ ਕਰ ਦਿੱਤਾ, ਫਿਰ ਇਹ ਮੈਚ ਕਿਉਂ? ਇਸ ਕਰਕੇ ਲੱਖ ਦੀਆਂ ਲਾਹਣਤਾਂ ਪੈ ਰਹੀਆਂ ਨੇ ਭਾਰਤ ਸਰਕਾਰ ਨੂੰ ਵੀ, ਨਾਲ B C C I ਨੂੰ ਵੀ।
ਪਰ ਪਰ ਜਤਿਨ ਜੀ, ਪਰ ਮੈਚ ਹੈ, ਇੱਕ ਮੈਚ ਇੱਕ ਮੈਚ ਨੂੰ ਆਮ ਤਰੀਕੇ ਨਾਲ ਦੇਖਣਾ ਚਾਹੀਦਾ, ਮੈਚ ਤਾਂ ਮੈਚ ਹੀ ਹੈ, ਆਰਾਮ ਨਾਲ।
ਨਹੀਂ, ਬਿਲਕੁਲ ਸਹੀ ਹੈ, ਮੈਚ ਹੋਣਾ ਚਾਹੀਦਾ। ਮੈਂ ਕਹਿੰਦਾ ਭਾਰਤ ਹਰ ਸਾਲ ਪਾਕਿਸਤਾਨ ਜਾ ਕੇ ਖੇਡੇ, ਪਾਕਿਸਤਾਨ ਦੇ ਪਲੇਅਰ ਹਰ ਸਾਲ ਭਾਰਤ ਆ ਕੇ ਖੇਡਣ, ਇੰਨਾ ਵਧੀਆ ਪਿਆਰ ਰਹੇ।
ਜੀ। ਹੂੰ
ਪਰ ਜੇਕਰ ਐਸਾ ਮਾਹੌਲ ਹੈ ਤਾਂ ਕਰਕੇ ਜੇਕਰ ਭਾਰਤ ਸਰਕਾਰ ਇੱਕ ਪਾਸੇ ਤਾਂ ਸਾਰਾ ਕੁਝ ਬੰਦ ਕਰ ਰਹੀ ਹੈ ਔਰ ਦੂਸਰੇ ਪਾਸੇ ਮੈਚ ਜਾਰੀ ਰੱਖਿਆ ਜਾ ਰਿਹਾ, ਫਿਰ ਇਹ ਸਿਲੈਕਟਿਵ ਕਿਉਂ ਚੀਜ਼ ਹੋ ਰਹੀ ਹੈ ਭਾਰਤ ਸਰਕਾਰ ਵੱਲੋਂ?
ਹੂੰ ਹੂੰ ਹੂੰ। ਪਰ ਤੁਸੀਂ ਇੰਨੇ ਗੁੱਸੇ 'ਚ ਕਿਉਂ? ਪਰ ਮੈਚ ਹੈ ਇਹ।
ਨਹੀਂ ਨਹੀਂ, ਮੈਂ ਗੁੱਸੇ 'ਚ ਨਹੀਂ, ਮੈਚ ਹੋਣਾ ਚਾਹੀਦਾ, ਕੋਈ ਦਿੱਕਤ ਨਹੀਂ, ਬਹੁਤ ਵਧੀਆ ਮੈਚ ਹੈ, ਲੇਕਿਨ ਭਾਰਤ ਸਰਕਾਰ ਨੂੰ ਇਸ ਤਰੀਕੇ ਨਾਲ ਸਿਲੈਕਟਿਵ ਨਹੀਂ ਹੋਣਾ ਚਾਹੀਦਾ।
ਹੂੰ
ਕਿਸ ਚੀਜ਼ ਤੋਂ ਇੰਡੀਆ ਦੀ ਸਰਕਾਰ ਜਾਂ ਫਿਰ ਆਪਾਂ ਕਹੀਏ B C C I ਡਰ ਕਿਉਂ ਰਹੀ ਹੈ ਕਿ ਸਾਡੀ ਰੈਂਕਿੰਗ ਡਾਊਨ ਹੋ ਜਾਊਗੀ? ਕਿ ਹੁਣ ਇੱਥੇ ਰੈਂਕਿੰਗ ਬਹੁਤ ਜ਼ਿਆਦਾ ਅਹਿਮੀਅਤ ਰੱਖ ਰਹੀ ਹੈ ਦੇਸ਼ ਲਈ, ਕੋਈ ਇਹਨਾਂ ਦੀ ਜ਼ਿੰਮੇਵਾਰੀ ਲਈ? ਇਸੇ ਕਰਕੇ ਅਸੀਂ ਇਹ ਪੋਸਟਰ ਵੀ ਚਲਾਇਆ ਕਿ ਦੇਸ਼ ਜ਼ਰੂਰੀ ਨਹੀਂ ਹੈ, ਕਿ ਸਿਰਫ ਮੈਚ ਜ਼ਰੂਰੀ ਹੈ। ਇਸੇ ਕਰਕੇ ਸਵਾਲ ਇਹ ਜਨਤਾ ਪੁੱਛ ਰਹੀ ਹੈ, ਜਨਤਾ ਦੀ ਆਵਾਜ਼ ਹੁੰਦਾ ਹੈ ਮੀਡੀਆ, ਠੀਕ ਹੈ ਜੀ।
ਜੀ।
ਇਸ ਕਰਕੇ ਅਸੀਂ ਜਨਤਾ ਦੀ ਆਵਾਜ਼ ਜਨਤਾ ਤੱਕ ਹੀ ਪਹੁੰਚਾ ਰਹੇ ਹਾਂ ਔਰ ਜਨਤਾ ਕਮੈਂਟ ਕਰਕੇ ਦੱਸੇ ਕਿ ਇਹ ਮੈਚ ਹੋਣਾ ਚਾਹੀਦਾ ਜਾਂ ਫਿਰ ਨਹੀਂ ਹੋਣਾ ਚਾਹੀਦਾ।
ਹੂੰ।
ਖੈਰ ਹੁਣ ਤਾਂ ਸਭ ਕੁਝ ਫਾਈਨਲ ਹੋ ਚੁੱਕਿਆ, ਮੈਚ ਹੋਊਗਾ।
ਜੀ
ਤੁਸੀਂ ਕਹਿੰਦੇ ਹੋ ਬੜਾ ਹਾਈ ਪ੍ਰੋਫਾਈਲ ਹੈ, ਪਰ ਮੈਨੂੰ ਤਾਂ ਸੁਣਨ 'ਚ ਇਹ ਵੀ ਆਇਆ ਕਿ ਟਿਕਟਾਂ ਤੱਕ ਨਹੀਂ ਵਿਕ ਰਹੀਆਂ।
ਜੀ।
ਪਰ ਜਤਿਨ ਜੀ, ਅ, ਦੇਖੋ, ਵੱਡੇ ਚਿਹਰੇ ਨਹੀਂ ਹੈਗੇ। ਇਹ ਕਿਹਾ ਜਾ ਰਿਹਾ ਕਿ ਵੱਡੇ ਚਿਹਰਿਆਂ ਕਰਕੇ ਟਿਕਟਾਂ ਨਹੀਂ ਵਿਕ ਰਹੀਆਂ, ਕਿਉਂਕਿ ਵਿਰਾਟ ਕੋਹਲੀ ਔਰ ਰੋਹਿਤ ਸ਼ਰਮਾ ਦੋਨੋਂ ਪਿਛਲੇ ਟੂਰਨਾਮੈਂਟ ਦੋ ਹਜ਼ਾਰ ਚੌਵੀ ਤੋਂ ਬਾਅਦ ਰਿਟਾਇਰਮੈਂਟ ਲੈ ਗਏ।
ਹੂੰ ਠੀਕ ਹੈ।
ਹੁਣ ਇੰਨੇ ਖਾਸ ਪਲੇਅਰ ਨਹੀਂ ਹੈ, ਬਾਬਰ ਆਜ਼ਮ ਖੇਡ ਨਹੀਂ ਰਹੇ, ਜਿਹਨੂੰ ਲੈ ਕੇ ਸੋਸ਼ਲ ਮੀਡੀਆ ਬਹੁਤ ਜ਼ਿਆਦਾ ਟਰੋਲ ਵੀ ਕਰਦਾ ਹੈ, ਭਾਰਤੀ ਆਪਣੇ ਟਰੋਲ ਤੇ ਵੀ ਲੱਗ ਜਾਂਦਾ, ਇੱਕ ਚਰਚਾ ਦਾ ਵਿਸ਼ਾ ਵੀ ਰਹਿੰਦੇ ਨੇ।
ਹੂੰ ਬਿਲਕੁਲ। ਹੂੰ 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 ਹੂੰ
ਪਰ ਹੁਣ ਜਦ ਇੰਨੇ ਵੱਡੇ ਪਲੇਅਰ ਹੈ ਹੀ ਨਹੀਂ ਤਾਂ ਫਿਰ ਟਿਕਟਾਂ ਕਿੱਥੋਂ ਵਿਕਣੀਆਂ?
ਹੂੰ
ਉਹ ਤਾਂ ਹੈ ਹੀ ਨਹੀਂ। ਪਰ ਇਸ ਕਰਕੇ ਵੀ ਥੋੜਾ ਜਿਹਾ ਇਹ ਹੈ ਥੋੜਾ।
ਚਲੋ ਚਲੋ, ਵਿਰੋਧ ਹੋ ਰਿਹਾ, ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਦਿੰਦੇ ਹਾਂ।
ਜੀ।
ਵਿਰੋਧ ਹੋ ਰਿਹਾ, ਇਹ ਮੈਚ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਸਰਕਾਰਾਂ ਦੇ ਉੱਤੇ ਹੈ। ਲੇਕਿਨ ਜਨਤਾ ਨੂੰ ਵੀ ਥੋੜਾ ਜਿਹਾ ਸੋਚਣਾ ਚਾਹੀਦਾ ਵੈ ਕਿ ਜੋ ਉਹ ਡਿਮਾਂਡ ਕਰ ਰਹੇ ਨੇ ਸਹੀ ਹੈ ਜਾਂ ਗਲਤ ਹੈ। ਔਰ ਜੇਕਰ ਜਨਤਾ ਦੀ ਡਿਮਾਂਡ ਜੋ ਵੀ ਹੈ ਤਾਂ ਸਰਕਾਰਾਂ ਨੂੰ ਉਹ ਚੀਜ਼ ਸੁਣਨੀ ਚਾਹੀਦੀ ਹੈ, ਕਿਉਂਕਿ ਜਨਤਾ ਸਰਕਾਰਾਂ ਨੂੰ ਚੁਣ ਕੇ ਭੇਜਦੀ ਹੈ।
ਹੂੰ ਹੂੰ
ਜੇਕਰ ਇੱਕ ਪਾਸੇ ਤੁਸੀਂ ਸਾਰਾ ਕੁਝ ਬੰਦ ਕਰਤਾ, ਫਿਰ ਇਹ ਮੈਚ ਕਿਉਂ ਚੱਲ ਰਿਹਾ? ਜਨਤਾ ਨੂੰ ਐਟਲੀਸਟ ਇਸ ਗੱਲ ਦਾ ਜਵਾਬ ਮਿਲਣਾ ਚਾਹੀਦਾ ਹੈ। ਤੁਹਾਡੀ ਨਜ਼ਰ 'ਚ ਹੁਣ ਤੱਕ ਕੋਈ ਜਵਾਬ ਆਇਆ B C C I ਦਾ ਕਿ ਅਸੀਂ ਖੇਡ ਕਿਉਂ ਰਹੇ ਹਾਂ?
ਹਾਂਜੀ ਹਾਂਜੀ ਦਰੀ- ਅ, ਜਤਿਨ ਜੀ, ਹੁਣੀ ਹੁਣੀ ਮੈਂ ਦੇਖ ਹੀ ਰਿਹਾ ਸੀਗਾ, B C C I ਵੱਲੋਂ ਇੱਕ ਜਵਾਬ ਤਾਂ ਜ਼ਰੂਰ ਆਇਆ। ਆਪਾਂ ਕਹਿ ਸਕਦੇ ਹਾਂ ਨੱਪਾ ਤੁਲਾ ਦਾ ਜਵਾਬ ਹੈ। ਉਹ ਇਹ ਕਹਿ ਰਹੇ ਹੈ ਕਿ ਤੁਸੀਂ ਸਾਡਾ ਇਹ ਮੈਚ ਕਰਾਉਣਾ ਇੱਕ ਤਰੀਕੇ ਨਾਲ ਜ਼ਰੂਰੀ ਹੋ ਚੁੱਕਿਆ ਹੈ। ਤੁਸੀਂ ਇਸ ਮੈਚ ਨੂੰ ਇਸ ਤਰ੍ਹਾਂ ਲਓ ਜਿਵੇਂ ਕਿ ਫੀਫਾ ਟੂਰਨਾਮੈਂਟ ਹੁੰਦਾ।
ਹੂੰ
ਉਹ ਕਹਿੰਦੇ ਆ ਕਿ ਜੇ ਦੇਸ਼ ਦੇ ਅੰਦਰ ਮੈਚ ਹੁੰਦਾ, ਅਸੀਂ ਕੁਝ ਕਰ ਸਕਦੇ ਤਾਂ ਕਰ ਸਕਦੇ ਸੀ, ਪਰ ਇਹ ਮਲਟੀਨੈਸ਼ਨਲ ਮੈਚ ਹੈ, ਬਾਹਰ ਜਾ ਕੇ ਇੰਟਰਨੈਸ਼ਨਲ ਟੂਰਨਾਮੈਂਟ ਹੈ।
ਹੂੰ
ਅਗਰ ਇਹ ਅਸੀਂ ਨਹੀਂ ਖੇਲਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਸਟਿੰਗ ਕਰਵਾਉਣੀ ਹੁੰਦੀ ਕਿਸੇ ਐਸੇ ਟੂਰਨਾਮੈਂਟ ਦੀ ਤਾਂ ਅਸਰ ਪੈਂਦਾ, ਨੈਗੇਟਿਵ ਇੰਪੈਕਟ ਪੈਂਦਾ।
ਹੂੰ ਹੂੰ ਅੱਛਾ, ਯਾਨੀ ਕ੍ਰਿਕਟ ਦੀ ਇੱਜ਼ਤ ਜ਼ਿਆਦਾ ਪਿਆਰੀ ਹੈ, ਦੇਸ਼ ਦੀ ਇੱਜ਼ਤ ਬਾਹਲੀ ਜ਼ਿਆਦਾ ਪਿਆਰੀ ਨਹੀਂ ਹੈਗੀ। ਖੈਰ, ਇਹ ਵੀ ਠੀਕ ਹੈ, ਪਰ ਇਹ ਮੈਚ ਹੋਣਾ ਕਦੋਂ ਹੈ, ਕਿੱਥੇ ਹੋ ਰਿਹਾ ਹੈ ਮੈਚ, ਕਿੰਨੇ ਵਜੇ ਸ਼ੁਰੂ ਹੋਣਾ, ਪਤਾ ਕੁਝ ਇਨਫੋਰਮੇਸ਼ਨ ਹੋਈ?
ਦੇਖੋ ਜਤਿਨ ਜੀ, ਇਹ ਜਿਹੜਾ ਮੈਚ ਹੈ ਹੁਣ ਸਾਢੇ ਕੁ ਸੱਤ ਵਜੇ ਦੇ ਆਸ-ਪਾਸ ਸ਼ੁਰੂ ਹੋ ਜਾਏਗਾ, ਠੀਕ ਹੈ।
ਹੂੰ
ਟਾਸ ਉਸ ਤੋਂ ਪਹਿਲਾਂ ਦੇਖਣ ਨੂੰ ਮਿਲੇਗਾ, ਅੱਧੇ ਘੰਟੇ ਬਾਅਦ ਟਾਸ ਹੋਏਗਾ, ਟੀਮ ਅਨਾਉਂਸ ਹੋਏਗੀ ਕੌਣ ਖੇਡ ਰਿਹਾ ਕੌਣ ਨਹੀਂ।
ਠੀਕ ਹੈ, ਠੀਕ ਹੈ,
ਇਹ ਪੂਰਾ ਮੁਕਾਬਲਾ ਦੁਬਈ ਦੇ ਵਿੱਚ ਖੇਡਿਆ ਜਾ ਰਿਹਾ, ਮਤਲਬ ਨਾ ਭਾਰਤ ਵਿੱਚ ਹੋ ਰਿਹਾ ਨਾ ਪਾਕਿਸਤਾਨ 'ਚ ਹੋ ਰਿਹਾ, ਕਿਸੇ ਤੀਸਰੀ ਜਗ੍ਹਾ ਤੇ ਮੈਚ ਹੋ ਰਿਹਾ।
ਓਕੇ,
ਤਾਂ ਦੁਬਈ ਦੇ ਵਿੱਚ ਇਹ ਮੈਚ ਖੇਡਿਆ ਜਾਣਾ। ਦੋਨੋਂ ਟੀਮਾਂ ਵਾਸਤੇ ਦੁਬਈ ਦਾ ਜਿਹੜਾ ਮੈਦਾਨ ਹੈ ਉਹ ਕਾਫੀ ਵਧੀਆ ਮੈਦਾਨ ਹੈ। ਦੋਨੋਂ ਟੀਮਾਂ ਉੱਥੇ ਖੇਡਦੀਆਂ ਰਹਿੰਦੀਆਂ ਆਪਸ 'ਚ।
ਠੀਕ ਹੈ।
ਤੁਹਾਨੂੰ ਪਤਾ ਹੀ ਹੈ ਭਾਰਤ ਕਾਫੀ ਜ਼ਿਆਦਾ ਦੁਬਈ ਦੇ ਵਿੱਚ ਜਾ ਕੇ ਖੇਡਦੇ ਨੇ।
ਹੂੰ ਹੂੰ
ਹਾਲਾਂਕਿ ਪਿਛਲਾ ਮੈਚ ਵੀ ਉੱਥੇ ਹੀ ਹੋਇਆ ਸੀਗਾ ਜਿਹਦੇ ਭਾਰਤ ਨੇ ਵੱਡੀ ਜਿੱਤ ਲਿੱਤੀ ਸੀਗੀ।
ਬੜੀ ਸ਼ਾਨਦਾਰ ਜਿੱਤ ਸੀ ਉਹ ਤਾਂ, ਬਿਲਕੁਲ ਸਹੀ ਗੱਲ ਹੈ ਨਾ।
ਜੀ
ਮੇਰੇ ਖਿਆਲ ਪੰਜਾਹ ਰਨ ਦੇ ਵਿੱਚ ਵਿੱਚ ਆਊਟ ਕਰਤਾ ਸੀ।
ਜੀ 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 ਅ, ਜਿਹੜਾ ਉਹ ਮੁਕਾਬਲਾ ਸੀ ਪੰਜਾਹ, ਲਗਭਗ ਪੰਜਾਹ ਦੇ ਆਸ-ਪਾਸ ਆਊਟ ਕਰਤਾ ਤੇ ਸੱਠ ਦੇ ਆਸ-ਪਾਸ ਆਊਟ ਕਰਤਾ ਤੇ ਚਾਰ ਓਵਰਾਂ ਦੇ ਵਿੱਚ, ਲਗਭਗ ਚਾਰ ਓਵਰ ਦੇ ਵਿੱਚ ਇੰਡੀਆ ਮੈਚ ਜਿੱਤ ਗਿਆ ਸੀਗਾ।
ਇੰਡੀਆ ਮੈਚ ਜਿੱਤ ਗਈ ਸੀ। ਅੱਛਾ, ਕੀ ਕੀ ਦਾ?
ਪਰ ਜਿਹੜਾ ਅੱਜ ਦਾ ਮੁਕਾਬਲਾ ਹੈ ਉਹ ਇੱਕ ਹਾਈ ਵੋਲਟੇਜ ਹੀ ਹੈ।
ਅੱਛਾ, ਹਾਈ ਵੋਲਟੇਜ, ਠੀਕ ਹੈ। ਹਮੇਸ਼ਾ ਤੁਸੀਂ ਸੁਣਦੇ ਆ ਕਿ ਹੈ ਨਾ ਦੇਸ਼ ਦੇ ਨਾਲ ਨਾਲ ਵਿਦੇਸ਼ੀ ਲੋਕਾਂ ਦੀ ਵੀ ਨਜ਼ਰ ਬਣੀ ਰਹਿੰਦੀ ਹੈ।
ਜੀ।
ਪਲੜਾ ਹਮੇਸ਼ਾ ਜਿਸ ਤਰੀਕੇ ਨਾਲ ਭਾਰਤ ਦਾ ਭਾਰੀ ਰਹਿੰਦਾ, ਕੀ ਇਸ ਗਰਾਊਂਡ ਦੇ ਉੱਤੇ ਵੀ ਭਾਰਤ ਦਾ ਪਲੜਾ ਹੀ ਭਾਰੀ ਹੈ?
ਦੇਖੋ, ਅਗਰ ਪੂਰੇ ਟੂਰਨਾਮੈਂਟ ਦੀ ਗੱਲ ਕਰਾਂ, ਕਿਉਂਕਿ ਗਰਾਊਂਡ ਤੇ ਤਾਂ ਹੈ ਹੀ ਆ, ਗਰਾਊਂਡ ਤੇ ਤਾਂ ਆਪਾਂ ਕਹਿ ਹੀ ਸਕਦੇ ਪੱਲਾ ਭਾਰਤ ਦਾ ਹੀ ਭਾਰੀ ਹੈ।
ਹੂੰ
ਪਰ ਅਗਰ ਟੂਰਨਾਮੈਂਟ ਦੀ ਓਵਰਆਲ ਗੱਲ ਕਰਾਂ, ਇਹ ਟੂਰਨਾਮੈਂਟ ਦੇ ਵਿੱਚ ਵੀ ਭਾਰਤ ਦਾ ਪੱਲਾ ਬਹੁਤ ਭਾਰੀ ਹੈ।
ਠੀਕ ਹੈ।
ਹਾਲਾਂਕਿ ਉੱਨੀ ਮੁਕਾਬਲੇ ਹੋਏ ਸੀ, ਜੇ ਦਸ ਦੇ ਭਾਰਤ ਦੀ ਜਿੱਤ ਹੈ, ਸਿਰਫ ਛੇ ਪਾਕਿਸਤਾਨ ਜਿੱਤਿਆ, ਤਾਂ ਇਹਦਾ ਮਤਲਬ ਪੱਲਾ ਤਾਂ ਭਾਰਤ ਦਾ ਹੀ ਭਾਰੀ ਹੈ ਉੱਥੇ।
ਹੂੰ ਹੂੰ
ਤੇ ਤੁਹਾਨੂੰ ਮੈਂ ਇਹ ਦੱਸ ਇੱਕ ਹੋਰ ਕਮਾਲ ਦੀ ਗੱਲ ਦੱਸ ਦਿੰਦਾ, ਇਹ ਟੀ ਟਵੰਟੀ ਮੈਚ ਹੋਣ ਜਾ ਰਿਹਾ ਜਤਿਨ।
ਨਹੀਂ, ਇਸ ਤੋਂ ਪਹਿਲਾਂ ਏਸ਼ੀਆ ਕੱਪ ਮੇਰੇ ਖਿਆਲ ਪੰਜਾਹ ਪੰਜਾਹ ਨਹੀਂ ਹੁੰਦਾ ਸੀ?
ਹਾਂ ਜਤਿਨ ਜੀ, ਹੁੰਦਾ ਸੀ, ਪਰ ਦੋ ਹਜ਼ਾਰ ਸੋਲਾਂ ਤੋਂ ਬਾਅਦ ਇਹ ਇਸ ਤਰ੍ਹਾਂ ਕੀਤਾ ਗਿਆ ਕਿ ਇੱਕ ਸਾਲ ਟੀ ਟਵੰਟੀ ਹੋਇਆ ਕਰੇਗਾ ਤੇ ਅਗਲੇ ਸਾਲ ਓ ਡੀ I match ਹੋਇਆ ਕਰੇਗਾ।
ਓਕੇ,
ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਜੇ ਦੋ ਹਜ਼ਾਰ ਸਤਾਈ ਦੇ ਵਿੱਚ ਦੋ ਦੋ ਸਾਲ ਬਾਅਦ ਇਹ ਟੂਰਨਾਮੈਂਟ ਰੱਖਿਆ ਜਾਂਦਾ, ਲਗਭਗ ਦੋ ਹਜ਼ਾਰ ਤੇਈ ਤੋਂ ਬਾਅਦ ਹੁਣ ਪੱਚੀ 'ਚ ਹੋਣ ਜਾ ਰਿਹਾ, ਪੱਚੀ ਤੋਂ ਬਾਅਦ ਸਤਾਈ 'ਚ ਹੋਏਗਾ।
ਠੀਕ ਹੈ। ਹੂੰ ਯਾਨੀ ਸਤਾਈ ਦੇ ਵਿੱਚ ਪੰਜਾਹ ਓਵਰਾਂ ਵਾਲਾ ਹੋਵੇਗਾ।
ਜੀ, ਸਤਾਈ ਦੇ ਵਿੱਚ ਹੁਣ ਜਿਹੜਾ ਅੱਗੇ ਜਾਂ ਹੋਏਗਾ ਤਾਂ ਉਹ ਪੰਜਾਹ ਓਵਰ ਦਾ ਹੋਏਗਾ ਔਰ ਵਨ ਡੇ ਮੈਚ ਹੋਏਗਾ ਤੇ ਉਹਦੇ 'ਚ ਤੁਹਾਨੂੰ ਸ਼ਾਇਦ ਵੱਡੇ ਸਟਾਰ ਦੇਖਣ ਨੂੰ ਮਿਲਣ, ਪਰ ਅੱਜ ਦੇ ਮੈਚ 'ਚ ਦੇਖਣ ਨੂੰ ਨਹੀਂ ਮਿਲਣਗੇ।
ਅੱਛਾ। ਹੂੰ ਹੂੰ ਵੈਸੇ ਅੱਜ ਦੇ ਮੈਚ ਦੀ ਜੇਕਰ ਆਪਾਂ ਗੱਲ ਕਰੀਏ, ਕਿਹੜੇ ਖਿਡਾਰੀ ਨੇ ਜਿਨ੍ਹਾਂ ਦੇ ਉੱਤੇ ਮੇਨ ਨਜ਼ਰ ਰਹੇਗੀ?
ਜੀ
ਜਿਸ ਤਰੀਕੇ ਨਾਲ ਪੰਜਾਬੀ ਖਿਡਾਰੀ ਵੀ ਅੱਜ ਮੈਦਾਨ ਦੇ ਵਿੱਚ ਆਪਣਾ ਜਲਵਾ ਬਿਖੇਰਨ ਨੂੰ ਤਿਆਰ ਨੇ, ਖਾਸ ਕਰਕੇ ਅਰਸ਼ਦੀਪ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ।
ਜੀ ਜੀ
ਹੋਰ ਇਸ ਤੋਂ ਇਲਾਵਾ ਕਿਹੜੇ ਐਸੇ ਪਲੇਅਰ ਨੇ ਜਿਨ੍ਹਾਂ ਦੇ ਉੱਤੇ ਅੱਜ ਸੈਂਟਰਿਕ ਹੋਵੇਗਾ ਮੈਚ, ਕਿਹਨਾਂ ਦੇ ਉੱਤੇ ਜ਼ਿਆਦਾ ਨਜ਼ਰ ਬਣੀ ਰਹੇਗੀ?
ਦੇਖੋ, ਅੱਜ ਦੇ ਮੁਕਾਬਲੇ 'ਚ ਪਾਕਿਸਤਾਨ ਦੇ ਕਾਫੀ ਅੱਛੇ ਪਲੇਅਰ ਨੇ, ਉਹਨਾਂ ਦੇ ਕਪਤਾਨ ਤੇ ਨਜ਼ਰ ਰਹੇਗੀ ਉਹ ਕਿੱਦਾਂ ਦੀ ਕਪਤਾਨੀ ਕਰਦੇ ਆ ਭਾਰਤ ਦੇ ਖਿਲਾਫ, ਕਿਉਂਕਿ ਉਹ ਮੇਰੇ ਖਿਆਲ ਨਾਲ ਭਾਰਤ ਦੇ ਖਿਲਾਫ ਲਗਭਗ ਉਹਨਾਂ ਉਹ ਉਹਨਾਂ ਦਾ ਵੀ ਨਵਾਂ ਐਕਸਪੀਰੀਅੰਸ ਹੀ ਇੱਕ ਤਰੀਕੇ ਨਾਲ ਕਿਹਾ ਜਾਂਦਾ ਹੋ ਹੈਗਾ ਤੇ ਵੱਡੇ ਟੂਰਨਾਮੈਂਟ ਦੇ ਵਿੱਚ। ਤੇ ਉਹਨਾਂ ਦੇ ਵਿੱਚ ਤੁਹਾਨੂੰ ਗੇਂਦਬਾਜ਼ ਅਫਰੀਦੀ ਜੀ ਹੈਗੇ ਆ, ਗੇਂਦਬਾਜ਼ ਤੁਹਾਨੂੰ ਪਹਿਲਾਂ ਤੋਂ ਲੋਕਾਂ ਨੂੰ ਪਛਾਣਨਾ। ਅਗਰ ਭਾਰਤ ਦੇ ਵੱਲ ਗੱਲ ਕਰੀਏ, ਸੂਰਿਆ ਕੁਮਾਰ ਯਾਦਵ, ਅਰਸ਼ਦੀਪ, ਤੁਹਾਨੂੰ ਸ਼ੁਭ ਸ਼ੁਭਮਨ ਗਿੱਲ ਦੇਖਣ ਨੂੰ ਮਿਲਣਗੇ। ਅਭਿਸ਼ੇਕ ਸ਼ਰਮਾ ਦੀ ਪਰਫਾਰਮੈਂਸ ਤੇ ਧਿਆਨ ਰਹੇਗੀ ਕਿ ਉਹ ਕਿਸ ਤਰ੍ਹਾਂ ਅੱਜ ਖੇਡਦੇ, ਵੱਡਾ ਮੁਕਾਬਲਾ ਹੈ।
ਤਿੰਨ ਖਿਡਾਰੀ ਤਾਂ ਪੰਜਾਬ ਦੇ ਹੀ ਹੋ ਗਏ ਯਾਨੀ।
ਜੀ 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 ਅਭਿਸ਼ੇਕ ਸ਼ਰਮਾ ਨੂੰ ਅਗਰ ਅੱਜ ਮੌਕਾ ਮਿਲਦਾ ਤਾਂ ਬਹੁਤ ਵਧੀਆ ਰਹੇਗਾ ਮੈਦਾਨ ਦੇ ਉੱਤੇ ਇੱਕ।
ਹੂੰ ਬਿਲਕੁਲ। ਆਈਪੀਐਲ 'ਚ ਤਾਂ ਵਧੀਆ ਖੇਡੇ ਸੀ ਸੁਣਿਆ ਮੈਂ।
ਜੀ, ਪਰ ਪਾਕਿਸਤਾਨ ਦੇ ਖਿਲਾਫ ਉਹਨਾਂ ਦਾ ਐਕਸਪੀਰੀਅੰਸ ਇੱਕ ਵੱਖਰਾ ਹੀ ਹੁੰਦਾ, ਕਿਉਂਕਿ ਉਹ ਦੋ ਹਜ਼ਾਰ ਜਦੋਂ ਉੱਨੀ ਦੇ ਅੰਡਰ ਉੱਨੀ ਖੇਡਦੇ ਤਦ ਖੇਡੇ ਸੀ।
ਹੂੰ ਹਾਂ
ਉਸ ਤੋਂ ਬਾਅਦ ਅੱਗੇ ਅੱਗੇ ਜਿਉਂ-ਜਿਉਂ ਵਧਣਗੇ ਤਾਂ ਉਹਨਾਂ ਨੂੰ ਇੱਕ ਐਕਸਪੀਰੀਅੰਸ ਹੋਣਾ ਚਾਹੀਦਾ।
ਹੂੰ
ਜਦੋਂ ਵੱਡੇ ਖਿਡਾਰੀ ਖੇਡਦੇ ਆ ਤਾਂ ਉਹਨਾਂ ਨੂੰ ਪਤਾ ਹੁੰਦਾ, ਉਹ ਕਾਫੀ ਐਕਸਪੀਰੀਅੰਸ ਲੈ ਕੇ ਆਉਂਦੇ, ਪਰ ਜਦ ਨਵੇਂ ਨਵੇਂ ਖਿਡਾਰੀ ਮੈਦਾਨ 'ਤੇ ਆਉਂਦੇ ਆ ਤਾਂ ਐਕਸਪੀਰੀਅੰਸ ਮਿਲਦਾ ਉਹਨਾਂ ਨੂੰ।
ਹੂੰ
ਐਸੇ ਮੁਕਾਬਲੇ ਜਿੱਥੇ ਬਹੁਤ ਜ਼ਿਆਦਾ ਟੈਨਸ਼ਨ ਹੈ, ਦੇਸ਼ ਪੂਰਾ ਦੇਖ ਰਿਹਾ, ਹਾਲਾਂਕਿ ਦੇਸ਼ ਦੇ ਵਿੱਚ ਵਿਰੋਧ ਹੈ, ਪਰ ਜਦ ਦੇਸ਼ ਅਗਰ ਦੇਖੇਗਾ ਵੀ ਤਾਂ ਉਹਨਾਂ ਨੂੰ ਉਹੀ ਉਮੀਦ ਰਹੇਗੀ ਭਾਰਤ ਹੀ ਜਿੱਤੇ।
ਹੂੰ ਵਿਰੋਧ ਤਾਂ ਹੈ, ਲੇਕਿਨ ਇਹ ਵੀ ਹੈ ਕਿ ਮੈਚ ਤਾਂ ਫਿਰ ਲੋਕ ਜ਼ਰੂਰ ਦੇਖਣਗੇ, ਕਿਉਂਕਿ ਗੱਲ ਹੁਣ ਇੰਡੀਆ ਔਰ ਪਾਕਿਸਤਾਨ ਦੀ ਜੋ ਹੋ ਰਹੀ ਹੈ ਔਰ ਲੋਕਾਂ 'ਚ ਗੁੱਸਾ ਵੀ ਹੈ ਨਾ, ਜਿਸ ਤਰੀਕੇ ਨਾਲ ਪਹਿਲਗਾਮ ਦੇ ਵਿੱਚ ਅਟੈਕ ਹੋਇਆ, ਆਪਰੇਸ਼ਨ ਸੰਦੂਰ ਹੋਇਆ, ਔਰ ਲੋਕ ਇਹੀ ਕਹਿਣਗੇ ਕਿ ਠੀਕ ਹੈ, ਜਦੋਂ ਜੰਗ ਦੇ ਮੈਦਾਨ 'ਚ ਜਿੱਤ ਗਏ ਸੀ, ਹੁਣ ਖੇਡ ਦੇ ਮੈਦਾਨ ਦੇ ਵਿੱਚ ਵੀ ਜੇ ਉਤਰੇ ਹੋ ਤਾਂ ਫਿਰ ਜਿੱਤ ਕੇ ਹੀ ਵਾਪਸ ਮੁੜਿਓ।
ਜੀ ਜੀ ਜਤਿਨ ਜੀ, ਇਹਦੇ ਨਾਲ ਕੁਝ ਜਿਹੜੇ ਵੱਡੇ ਖਿਡਾਰੀ ਨੇ, ਜਿਹੜੇ ਸਾਬਕਾ ਖਿਡਾਰੀ ਰਹਿ ਚੁੱਕੇ ਨੇ, ਉਹਨਾਂ ਦੇ ਇੱਕ ਵੱਲੋਂ ਵੀ ਇੱਕ ਨੱਪਾ ਤੁਲਾ ਜਿਹਾ ਵਿਰੋਧ ਹੀ ਸਾਹਮਣੇ ਆਇਆ।
ਹੂੰ ਹਾਂ, ਇਹ ਵੀ ਹੈ ਨਾ, ਹਰਭਜਨ ਸਿੰਘ ਦਾ ਵੀ ਮੈਂ ਇੱਕ ਕੁਝ ਦਿਨ ਪਹਿਲਾਂ ਬਿਆਨ ਦੇਖ ਰਿਹਾ ਸੀਗਾ, ਸੁਣ ਰਿਹਾ ਸੀ, ਉਹ ਵੀ ਖੁੱਲ੍ਹ ਕੇ ਤਾਂ ਨਹੀਂ ਭਾਵੇਂ ਕਹਿ ਰਹੇ, ਲੇਕਿਨ ਕਿਤੇ ਨਾ ਕਿਤੇ ਉਹਨਾਂ ਦਾ ਪੱਲੜਾ ਇਸੇ ਗੱਲ 'ਚ ਭਾਰੀ ਹੈ ਕਿ ਮੈਚ ਨਹੀਂ ਹੋਣਾ ਚਾਹੀਦਾ।
ਜੀ ਜੀ ਜੀ
ਇਸੇ ਤਰੀਕੇ ਨਾਲ ਹੋਰ ਵੀ ਕਈ ਭਾਰਤ ਦੇ ਪੂਰਵ ਸਾਬਕਾ ਖਿਡਾਰੀ ਨੇ ਜਿਹੜੇ ਕਹਿੰਦੇ ਨੇ ਮੈਚ ਨਹੀਂ ਹੋਣਾ ਚਾਹੀਦਾ। ਐਸੇ ਕੋਈ ਖਿਡਾਰੀਆਂ ਦੀ ਸਟੇਟਮੈਂਟ ਤੁਹਾਨੂੰ ਕੋਈ ਪਤਾ ਹੋਵੇ ਜਾਂ ਉਹ ਕੀ ਚਾਹੁੰਦੇ ਨੇ ਕਿ ਮੈਚ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਦੇਖੋ, ਜਦ ਮੈਨੂੰ ਇੱਕ tournament world champion of legends ਹੁੰਦਾ ਇੱਕ, ਜਿੱਥੇ ਜਿਹੜੇ ਰਿਟਾਇਰ ਹੋ ਚੁੱਕੇ ਆ ਜਾਂ ਜਿਹੜੇ ਨਹੀਂ ਜਾਂ ਟੀਮਾਂ ਹੁੰਦੀਆਂ ਜੀ, ਜਿਹੜੇ ਹੁਣ ਲੈਜੈਂਡ ਬਣ ਚੁੱਕੇ ਨੇ, ਜਿਵੇਂ ਯੁਵਰਾਜ ਸਿੰਘ, ਸਚਿਨ ਤੇਂਦੁਲਕਰ, ਉਹ ਖੇਡਦੇ ਨੇ।
ਹੂੰ ਰਿਟਾਇਰ ਖਿਡਾਰੀਆਂ ਦੀਆਂ ਟੀਮਾਂ ਹੁੰਦੀਆਂ ਉਹ 'ਚ। ਹੂੰ ਹੂੰ
ਤੇ ਉਹਦਾ ਜਦੋਂ ਇੱਕ ਸੈਮੀਫਾਈਨਲ ਮੁਕਾਬਲਾ ਪਾਕਿਸਤਾਨ ਨਾਲ ਹੋਣਾ ਸੀ, ਉਹਨਾਂ ਨੇ ਪਿੱਛੇ ਹਟ ਗਏ ਸੀਗੇ, ਮਤਲਬ ਉਹ ਹੋਇਆ ਹੀ ਨਹੀਂ।
ਅੱਛਾ, ਭਾਰਤ ਔਰ ਪਾਕਿਸਤਾਨ ਦਾ ਸੈਮੀਫਾਈਨਲ ਮੁਕਾਬਲਾ ਸੀ, ਉਹ 'ਚ ਇੰਡੀਆ ਨੇ ਕਿਹਾ ਸੀ ਖੇਡਣਾ ਨਹੀਂ।
ਜੀ, ਖੇਡਣਾ ਨਹੀਂ, ਜਿਹਦੇ 'ਚ ਉਸ ਮੈਚ ਨੂੰ ਇੱਕ ਸਾਹਮਣੇ ਰੱਖਦੇ ਹੋਏ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਪਿੱਛੇ ਹਟ ਸਕਦੇ ਸੀ, ਜੇ ਅਸੀਂ ਉਸ ਮੈਚ 'ਚੋਂ ਹਟ ਗਏ ਤਾਂ ਤੁਸੀਂ ਇੱਥੇ ਵੀ ਹਟ ਸਕਦੇ।
ਅੱਛਾ, ਹਾਂ
ਤਾਂ ਸਵਾਲ ਜ਼ਿਆਦਾ ਖੜੇ ਹੁੰਦੇ ਆ ਕਿ ਤੁਸੀਂ ਪਿੱਛੇ ਹਟ ਸਕਦੇ ਸੀ, ਫਿਲਮਾਂ ਤੁਸੀਂ ਬੰਦ ਕੀਤੀਆਂ ਤੇ ਇਹ ਮੈਚ ਹੁਣ ਕਿਉਂ ਹੋਣ ਜਾ ਰਿਹਾ?
ਹੂੰ ਬਿਲਕੁਲ ਬਿਲਕੁਲ।
ਇਹੀ ਉਹਨਾਂ ਦਾ ਕਹਿਣਾ, ਇਹ ਖਿਡਾਰੀਆਂ ਦਾ ਕਹਿਣਾ, ਇਹ ਹਰਭਜਨ ਸਿੰਘ ਦਾ ਕਹਿਣਾ ਸੀਗਾ ਤੇ ਬਾਕੀ ਖਿਡਾਰੀਆਂ ਦਾ ਵੀ ਇਹੀ ਕਹਿਣਾ ਸੀਗਾ ਕਿ ਤੁਸੀਂ ਅਗਰ ਪਿੱਛੇ ਉੱਥੇ ਪਿੱਛੇ ਹਟ ਗਏ ਤਾਂ ਹੁਣ ਪਿੱਛੇ ਕਿਉਂ ਨਹੀਂ ਹਟ ਰਹੇ? ਤਾਂ ਇਹ ਬਹੁਤ ਵੱਡੀ ਦੇਸ਼ ਦੇ ਵਿੱਚ ਟੈਨਸ਼ਨ ਹੈ। ਮੁਕਾਬਲਾ ਕੌਣ ਜਿੱਤੇਗਾ, ਕੌਣ ਹਾਰੇਗਾ, ਇਹ ਵੀ ਇੱਕ ਸਵਾਲ ਹੈ।
ਬਿਲਕੁਲ ਬਿਲਕੁਲ ਬਿਲਕੁਲ, ਕੌਣ ਜਿੱਤੇ?
ਜਤਿਨ, ਇੱਕ ਕੌਣ ਸਵਾਲ ਹੈ, ਆਪਾਂ ਦਰਸ਼ਕਾਂ ਤੋਂ ਪੁੱਛ ਲੈਂਦੇ ਹਾਂ, ਤੁਸੀਂ ਕਮੈਂਟ ਰੀਡ ਕਰਦੇ ਹੋ ਕਿ ਦਰਸ਼ਕ ਕੀ ਕਹਿੰਦੇ।
ਹੂੰ ਹੂੰ ਬਿਲਕੁਲ। ਹੂੰ ਹਾਂ ਹਾਂ ਹਾਂ
ਭਾਰਤ ਤੇ ਪਾਕਿਸਤਾਨ ਵਿਚਾਲੇ ਅੱਜ ਜਿਹੜਾ ਮੁਕਾਬਲਾ ਹੋਣਾ ਚਾਹੀਦਾ ਸੀ ਜਾਂ ਨਹੀਂ, ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ।
ਹੂੰ
ਤੇ ਅਗਰ ਹੋ ਹੀ ਰਿਹਾ ਹੈ ਮੁਕਾਬਲਾ, ਅਸੀਂ ਹੁਣ ਉਸ 'ਚ ਕੁਝ ਨਹੀਂ ਕਰ ਸਕਦੇ, ਤਾਂ ਕੌਣ ਜਿੱਤੇਗਾ ਇਹ ਵੀ ਕਮੈਂਟ ਕਰ ਦਿਓ ਨਾਲ ਨਾਲ।
ਬਿਲਕੁਲ ਬਿਲਕੁਲ। ਹਾਂ ਵੀ ਹਾਂ ਵੀ ਤੁਸੀਂ ਕੌਣ ਜਿੱਤੂਗਾ, ਤੁਹਾਨੂੰ ਕਿਹਦੀ ਜਿੱਤਣ ਦੀ ਸੰਭਾਵਨਾ ਵੱਧ ਲੱਗਦੀ ਹੈ, ਇਹ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤੇ ਨਾਲ ਦੀ ਨਾਲ ਇੱਕ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਐਸੇ ਮੁਕਾਬਲੇ ਹੋਣੇ ਚਾਹੀਦੇ ਆ ਜਾਂ ਫਿਰ ਨਹੀਂ। ਜੇਕਰ ਤੁਸੀਂ ਹਰ ਤਰੀਕੇ ਦਾ ਰਿਲੇਸ਼ਨ ਇੱਕ ਮੁਲਕ ਦੇ ਨਾਲ ਖਤਮ ਕਰ ਦਿੱਤਾ ਹੈ, ਫਿਰ ਉੱਥੇ ਤੁਸੀਂ ਖੇਡਣ ਹੀ ਜਾ ਰਹੇ ਹੋ। ਕੀ ਦੇਸ਼ ਦੀ ਅਸਮਿਤਾ ਦੀ ਕੋਈ ਇੱਜ਼ਤ ਨਹੀਂ ਹੈਗੀ? ਕੀ ਸਿਰਫ ਮੈਚ ਹੀ ਜ਼ਰੂਰੀ ਹੈ?
ਜੀ
ਇਸ ਤਰੀਕੇ ਨਾਲ ਕਈ ਲੋਕ ਕਮੈਂਟ ਕਰ ਰਹੇ ਨੇ। ਇੱਕ ਦੇਖੋ, ਬੜਾ ਉਹੀ ਗੱਲ ਜਿਹੜੀ ਆਪਾਂ ਕਰ ਰਹੇ ਸੀ, ਇਸੇ ਤਰੀਕੇ ਨਾਲ ਸੰਨੀ ਨੇ ਉਹਨਾਂ ਨੇ ਕਮੈਂਟ ਕੀਤਾ ਹੈ, ਜੇਕਰ ਦਲਜੀਤ ਦੀ ਫਿਲਮ ਬੈਨ ਹੋ ਸਕਦੀ ਹੈ ਤਾਂ ਇਹ ਮੈਚ ਕਿਉਂ ਨਹੀਂ?
ਜੀ
ਹਮੇਸ਼ਾ ਇੱਕ ਕਮਿਊਨਿਟੀ ਨਾਲ ਲੋਕੀ ਕਹਿ ਰਹੇ ਨੇ ਧੱਕਾ ਹੋ ਰਿਹਾ। ਓਬਵੀਅਸ ਹੈ, ਫਿਰ ਐਸੇ ਸਵਾਲ ਉੱਠਣੇ ਵਾਜਬ ਹੋ ਜਾਂਦੇ ਨੇ।
ਜੀ
ਸਰਕਾਰਾਂ ਨੂੰ ਗੰਭੀਰਤਾ ਦੇ ਨਾਲ ਸੋਚਣੀ ਚਾਹੀਦੀ ਹੈ ਐਸੀ ਗੱਲ ਕਿ ਅਸੀਂ ਇੱਕ ਕਮਿਊਨਿਟੀ, ਪੰਜਾਬੀ ਕਮਿਊਨਿਟੀ ਹੈ, ਉਹਦੇ ਕਲਾਕਾਰਾਂ ਦੇ ਨਾਲ ਦੂਜੇ ਮੁਲਕ ਦੇ ਕਲਾਕਾਰਾਂ ਦੀ ਸਾਂਝ ਹੈ, ਉਹਨਾਂ ਨੂੰ ਤਾਂ ਅਸੀਂ ਰੋਕ ਦਿੱਤਾ, ਫਿਰ ਇਹ ਮੈਚ ਕਿਉਂ ਨਹੀਂ?
ਹੂੰ
ਮੈਚ ਵੀ ਫਿਰ ਰੋਕਦੇ ਨਾ, ਫਿਰ ਤਾਂ ਅਸੀਂ ਮੰਨਦੇ ਕਿ ਭਾਰਤ ਸਰਕਾਰ ਸਾਰਿਆਂ ਨਾਲ ਇੱਕੋ ਤਰੀਕੇ ਦਾ ਵਤੀਰਾ ਕਰ ਰਹੀ ਹੈ।
ਪਰ ਜਤਨ, ਇੱਕ ਹੋਰ ਨਵੀਂ ਗੱਲ ਨਿਕਲ ਕੇ ਆਈ ਸੀਗੀ ਕਿ ਇਹਦੇ ਵਿੱਚ ਇਹ ਸੀਗਾ ਕਿ ਹੁਣ ਜਿਹੜੀ ਟੀਮ ਹੈ ਉਹ ਮੈਦਾਨ ਤੇ ਜਦ ਉਤਰੇਗੀ ਤਾਂ ਕਾਲੀ ਪੱਟੀਆਂ ਬੰਨ੍ਹ ਕੇ ਉਤਰੇਗੀ, ਇਸ ਵਿਰੋਧ ਦੇ ਵਿੱਚ ਜੋ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਤੇ ਉਹਦਾ ਇੱਕ ਤਰ੍ਹਾਂ ਵਿਰੋਧ ਪ੍ਰਦਰਸ਼ਨ ਕਰੇਗੀ ਕਾਲੀ ਪੱਟੀ ਬੰਨ੍ਹ ਕੇ।
ਹੂੰ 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 ਹੂੰ
ਤੁਸੀਂ ਵੀ ਮੇਰੇ ਨਾਲ ਮੈਨੂੰ ਕਹਿ ਰਹੇ ਸੀਗੇ ਕਿ ਅਗਰ ਮੈਚ ਹੁੰਦਾ ਵੀ ਹੈ ਤਾਂ ਉਹਨਾਂ ਨੂੰ ਇਸ ਤਰੀਕੇ ਦਾ ਕੁਝ ਵਿਰੋਧ ਸਾਹਮਣੇ ਕਰਨਾ ਚਾਹੀਦਾ, ਕਿਉਂਕਿ ਅਗਰ ਤੁਹਾਡੀ ਮਜਬੂਰੀ ਹੀ ਹੈ।
ਹੂੰ ਵੀ ਦੁਨੀਆ ਦੇਖੇ। ਹਾਂ, ਹੁਣ ਇਹ ਗੱਲ ਤਾਂ ਹੈ ਨਹੀਂ ਕਿ ਤੁਸੀਂ ਗਵਾਂਢੀਆਂ ਦੇ ਘਰੇ ਗਏ ਹੋ ਤੇ ਉਹਨਾਂ ਨੇ ਮਠਿਆਈ ਰੱਖਤੀ, ਇੱਕ ਵਾਰ ਨਾ ਕਰਤਾ ਤੇ ਚੱਕ ਕੇ ਖਾ ਲਈ। ਇਹਦਾ ਮਤਲਬ ਤਾਂ ਇਹ ਨਾ ਤੁਸੀਂ ਖਾਣਾ ਚਾਹੁੰਦੇ ਸੀ। ਜੇਕਰ ਮੇਰੀ ਇੱਛਾ ਹੈਗੀ ਹੈ ਨਹੀਂ ਖਾਣ ਦੀ, ਕੋਈ ਲੱਖ ਕੋਸ਼ਿਸ਼ ਕਰ ਲੇ, ਮੈਂ ਨਹੀਂ ਖਾਊਂਗਾ, ਠੀਕ ਹੈ ਨਾ?
ਹੂੰ
ਕੋਈ ਚੀਜ਼ ਮੈਨੂੰ ਤੁਸੀਂ ਲੱਖ ਰੁਪਈਆ ਦੇਣ ਦੀ ਕੋਸ਼ਿਸ਼ ਕਰੋ, ਜੇ ਮੈਂ ਨਹੀਂ ਲੈਣਾ ਤਾਂ ਮੈਂ ਨਹੀਂ ਲੈਣਾ। ਜੇ ਮੇਰੀ ਨੀਤ ਮਾੜੀ ਹੈ ਤਾਂ ਮੈਂ ਇੱਕ ਅੱਧੀ ਵਾਰ ਨਾ ਨਾ ਕਰਕੇ ਉਹ ਮੁੱਠੀ 'ਚ ਫੜ ਕੇ ਆਰਾਮ ਨਾਲ ਜੇਬ 'ਚ ਪਾ ਲੂੰ, ਠੀਕ ਹੈ ਨਾ? ਇਸੇ ਤਰੀਕੇ ਦੇ ਨਾਲ ਤੁਸੀਂ ਮੈਚ ਖੇਡਣਾ ਚਾਹੁੰਦੇ ਸੀ, ਤੁਹਾਡੀ ਜੀਭ ਲਲਚਾ ਰਹੀ ਸੀ ਮੈਚ ਖੇਡਣ ਨੂੰ ਪਾਕਿਸਤਾਨ ਦੇ ਨਾਲ, ਤਾਂ ਤੁਸੀਂ ਖੇਡ ਰਹੇ ਹੋ। ਕਾਲੀਆਂ ਪੱਟੀਆਂ ਦਾ ਕੀ ਹੈ? ਤੁਸੀਂ ਆਪਣੇ ਲਿਖਾਓ ਫਿਰ ਛਾਤੀਆਂ ਤੇ ਕਿ ਅਸੀਂ ਇਸ ਟੈਰਰਿਸਟ ਮੁਲਕ ਦਾ ਵਿਰੋਧ ਕਰਦੇ ਹਾਂ, ਸਿਰਫ ਸਾਡੀ ਮਜਬੂਰੀ ਹੈ ਇਹਨਾਂ ਨਾਲ ਮੈਚ ਖੇਡਣਾ। ਖੁੱਲ੍ਹ ਕੇ ਕਹਿਣ ਪਲੇਅਰ, ਫਿਰ ਸਾਰੇ ਕਹਿਣ ਜਿਹੜੇ ਟੀਮ ਦੇ ਵਿੱਚ ਹੈਗੇ, ਫਿਰ ਤਾਂ ਅਸੀਂ ਮੰਨੀਏ।
ਪਰ ਪਰ ਜਤਿਨ ਜੀ, ਹੁਣ ਪਲੇਅਰ ਤਾਂ ਬੀ ਸੀ ਸੀ ਆਈ ਦੇ ਸੁਣਨਗੇ, ਉਹਨਾਂ ਨੇ ਆਪਣਾ ਬੀ ਸੀ ਸੀ ਆਈ ਨੇ ਆਪਣਾ ਸਟੈਂਡ ਕਲੀਅਰ ਕਰਤਾ ਨਾ ਕਿ ਸਾਨੂੰ ਤਾਂ ਖੇਲਣਾ ਹੀ ਪੈਣਾ।
ਬੀਸੀਸੀਆਈ ਕਹਿ ਦੇਵੇ। ਹੂੰ ਖੈਰ, ਬਸ ਉਹ ਦੋਗਲਾ ਪੰਜਾ ਕਰ ਦਿੱਤਾ। ਚਲੋ ਖੈਰ, ਹੁਣ ਬਾਕੀ ਜਨਤਾ ਦੇ ਉੱਤੇ, ਜਨਤਾ ਕੀ ਸੋਚਦੀ ਹੈ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੇ।
ਜੀ। ਜਿੰਨਾ ਜਨਤਾ ਕਮੈਂਟ ਕਰੇਗੀ ਸਾਨੂੰ ਵੀ ਪਤਾ ਲੱਗੇਗਾ ਕਿ ਆਮ ਜਨਤਾ ਕੀ ਇਸ ਬਾਰੇ ਸੋਚਦੀ ਹੈ, ਕਿਉਂਕਿ ਅਸੀਂ ਵੀ ਉਹੀ ਗੱਲ ਦੱਸ ਰਹੇ ਹਾਂ ਜੋ ਆਮ ਜਨਤਾ ਸੋਚਦੀ ਹੈ।
ਹੂੰ ਕੀ ਸੋਚ?
ਜੋ ਅਸੀਂ ਸੋਸ਼ਲ ਮੀਡੀਆ ਤੇ ਸਾਡੇ ਕੋਲ ਜੋ ਖਬਰਾਂ ਆਉਂਦੀਆਂ ਅਸੀਂ ਵੀ ਉਹੀ ਦੱਸਦੇ ਹਾਂ ਤੇ ਉਹੀ ਕਰਦੇ ਹਾਂ।
ਹੂੰ ਬਿਲਕੁਲ।
ਜਤਿਨ ਜੀ, ਇਹ ਪਹਿਲਾ ਮੁਕਾਬਲਾ ਨਹੀਂ ਹੋਏਗਾ ਕਿ ਭਾਰਤ ਪਾਕਿਸਤਾਨ ਆਪਸ 'ਚ ਭਿੜਨ ਜਾਣ।
ਇਸ ਤੇ ਵੱਡਾ ਟੂਰਨਾਮੈਂਟ ਹੈ।
ਹੂੰ
ਅਗਰ ਸ਼ਡਿਊਲ ਦੀ ਗੱਲ ਕਰਾਂ, ਤਿੰਨ ਮੈਚ ਤਾਂ ਇਹ ਖੇਡਣਗੇ, ਅੱਗੇ ਸੁਪਰ ਫੋਰ ਹੋਣਗੇ, ਉਹਦੇ ਵਿੱਚ ਫੇਰ ਫੇਰ ਮੁਕਾਬਲਾ ਖੇਲਣਾ ਪੈਣਾ ਜਿਹੜੀ,
ਬਿਲਕੁਲ ਫੇਰ ਹੋ ਸਕਦਾ। ਬਿਲਕੁਲ ਬਿਲਕੁਲ। ਅੱਜ ਉਮੀਦ ਹੈ ਕਿ ਜੇਕਰ ਇੰਡੀਆ ਜਿੱਤ ਗਈ ਤਾਂ ਸੁਪਰ ਫੋਰ 'ਚ ਤਾਂ ਪਹੁੰਚ ਹੀ ਜਾਣਾ। ਉਧਰੋਂ ਉਮੀਦ ਹੈ ਕਿ ਪਾਕਿਸਤਾਨ ਵੀ ਆਪਣਾ ਪਹਿਲਾ ਮੁਕਾਬਲਾ ਜਿੱਤ ਚੁੱਕੀ ਹੈ, ਉਹ ਵੀ ਪਹੁੰਚ ਜੂਗੀ, ਤਾਂ ਅੱਗੇ ਜਾ ਕੇ ਇਹਨਾਂ ਦਾ ਮੁਕਾਬਲਾ ਫੇਰ ਹੋਣਾ ਹੀ ਹੈ।
ਕਿਉਂਕਿ ਬਾਰ-ਬਾਰ ਬਾਰ-ਬਾਰ ਹੋਣਾ। ਮੰਨ ਲਓ ਅਗਰ ਕਹੀਏ ਕਿ ਵੈਸੇ ਤਾਂ ਅੱਧਾ ਦੇਸ਼ ਨਹੀਂ ਚਾਹੇਗਾ ਕਿ ਪਾਕਿਸਤਾਨ ਸਾਨੂੰ ਸੈਮੀਫਾਈਨਲ ਫਾਈਨਲ ਤੱਕ ਪਹੁੰਚੇ, ਫਾਈਨਲ ਤੱਕ ਮਿਲੇ।
ਹੂੰ ਬਿਲਕੁਲ
ਅਗਰ ਉੱਦਾਂ ਦਾ ਵੀ ਮੁਕਾਬਲਾ ਉੱਥੇ ਤੱਕ ਪਹੁੰਚਦਾ ਹੈ, ਫਿਰ ਵੀ ਤਾਂ ਕੋਈ ਮੁਕਾਬਲਾ ਕੁਛ ਨਾ ਕੁਛ ਕਰਨਾ ਹੀ ਪਏਗਾ।
ਬਿਲਕੁਲ ਬਿਲਕੁਲ।
ਤੇ ਫਿਰ ਇਸ ਨੂੰ ਲੈ ਕੇ ਵੀ ਸ਼ਾਇਦ B C C I ਨੇ ਆਪਣਾ ਸਟੈਂਡ ਕਲੀਅਰ ਕੀਤਾ ਹੋਣਾ ਕਿ ਹੁਣ ਕਿੰਨੇ ਕੁ ਮੈਚ ਅਸੀਂ ਨਾ ਕਰਦੇ ਰਹੀਏ।
ਹੂੰ ਬਿਲਕੁਲ।
ਹੋ ਸਕਦਾ ਕੀ ਸੋਚ ਹੈ ਉਹ B C C I ਬਿਹਤਰ ਜਾਣਦੀ ਹੈ, ਉਹਨਾਂ ਨੂੰ ਆਪਣੀ ਸਟੇਟਮੈਂਟ ਦੇਣੀ ਚਾਹੀਦੀ ਹੈ ਖੁੱਲ੍ਹ ਕੇ ਕਿ ਕੀ ਇਸ ਤੇ ਕੀ ਸਟੈਂਡ ਲੈਣਾ ਚਾਹੁੰਦੀ ਹੈ, ਦੇਸ਼ ਕੀ ਸਟੈਂਡ ਲੈਣਾ ਚਾਹੁੰਦਾ।
ਹੂੰ
ਪਰ ਮੁਕਾਬਲਾ ਤਾਂ ਜਤਿਨ ਹੋਣ ਜਾ ਰਿਹਾ, ਕੁਛ ਹੀ ਦੇਰ 'ਚ ਮੁਕਾਬਲਾ ਸ਼ੁਰੂ ਹੋ ਜਾਣਾ, ਸ਼ਾਮ ਨੂੰ ਮੁਕਾਬਲਾ ਹੈ ਤੇ ਮੇਰੇ ਖਿਆਲ ਨਾਲ ਜਨਤਾ ਦੇਖਣ ਲਈ ਤਿਆਰ ਬੈਠੀ ਹੋਣੀ ਕੌਣ ਜਿੱਤੇਗਾ, ਕੌਣ ਹਾਰੇਗਾ।
ਬਿਲਕੁਲ ਬਿਲਕੁਲ।
ਤੇ ਤੁਹਾਡੇ ਮੁਤਾਬਿਕ ਇਹ ਮੈਚ ਕੌਣ ਜਿੱਤ ਰਿਹਾ, ਅਗਰ ਤੁਸੀਂ ਦੱਸਣਾ ਚਾਹੋ?
ਦੇਖੋ, ਹਮੇਸ਼ਾ ਆਪਾਂ ਆਪਾਂ ਭਾਰਤੀ ਹਾਂ, ਹਨਾ, ਹਮੇਸ਼ਾ ਇੰਡੀਆ ਦੇ ਨਾਲ ਖੜੇ ਆ। ਚਾਹੇ ਲੱਖ ਕਾਗਜ਼ਾਂ ਤੇ ਕਮਜ਼ੋਰ ਹੁੰਦੀ, ਇਸ ਤਾਂ ਤਾਂ ਵੀ ਕਹਿੰਦੇ ਕਿ ਭਾਰਤ ਹੀ ਜਿੱਤਣੀ ਚਾਹੀਦੀ ਹੈ, ਲੇਕਿਨ ਉੱਥੇ ਤਾਂ ਕਾਗਜ਼ਾਂ ਤੇ ਵੀ ਮ- ਮਜ਼ਬੂਤ ਹੈ ਟੀਮ ਇੰਡੀਆ, ਗਰਾਊਂਡ ਤੇ ਵੀ ਮਜ਼ਬੂਤ ਹੈ ਔਰ ਹਿਸਟਰੀ ਦੇਖੀ ਜਾਵੇ ਉੱਥੇ ਵੀ ਮਜ਼ਬੂਤ ਹੈ। ਤਾਂ ਇੰਡੀਆ ਜਿੱਤੂਗੀ, ਮੈਨੂੰ ਪੂਰੀ ਉਮੀਦ ਹੈ। ਬਾਕੀ ਤੁਸੀਂ ਦੱਸੋ।
ਮੈਂ ਤਾਂ ਜੀ ਭਾਰਤ ਦੇ ਨਾਲ ਹੀ ਹਾਂ। ਅੱਜ ਭਾਰਤ ਜ਼ਰੂਰ ਜਿੱਤੇਗਾ। ਅੱਜ ਭਾਰਤ ਜਿੱਤ ਕੇ ਸਾਬਿਤ ਕਰੇਗਾ ਕਿ ਅਸੀਂ ਹਰ ਮਾਇਨੇ ਦੇ ਵਿੱਚ ਸਟਰੋਂਗ ਹਾਂ, ਅਸੀਂ ਮੂੰਹ ਤੋੜ ਜਵਾਬ ਦੇਣ ਦੇ ਵਿੱਚ ਸਕਸ਼ਮ ਹਾਂ ਜੀ।
ਹਾਂ, ਚਾਹੇ ਜੰਗ ਹੋਵੇ, ਚਾਹੇ ਖੇਡ ਦਾ ਮੈਦਾਨ ਹੋਵੇ, ਇੰਡੀਆ ਜਿੱਤੂਗੀ, ਅੱਜ ਵੀ ਪੂਰੀ ਉਮੀਦ ਹੈ। ਤੇ ਬਾਕੀ ਤੁਸੀਂ ਅੱਗੇ।
ਮੈਨੂੰ ਜਦ ਇਹ ਲੱਗਦਾ ਹੈ ਕਿ ਅਗਰ ਸਵਾਦ ਤਾਂ ਤਦ ਆਏਗਾ ਅਗਰ ਇਹ ਦਸ ਦੀਆਂ ਦਸ ਵਿਕਟਾਂ ਗਿਰਾ ਦੇਣ, ਚਾਹੇ ਰੋਸ਼ ਵਜੋਂ ਹੀ ਗਿਰਾ ਦੇਣ, ਮਤਲਬ ਤੁਸੀਂ ਪੂਰਾ ਰੋਸ਼।
ਬਿਲਕੁਲ। ਹੂੰ ਬਿਲਕੁਲ ਬਿਲਕੁਲ। ਜਾਂ ਫਿਰ ਅੱਜ ਐਂਗਰ ਦਿਖਾਓ ਨਾ ਐਸਾ ਕਿ ਤੁਸੀਂ ਧੱਜੀਆਂ ਉਡਾ ਦਿੱਤੀਆਂ ਪਾਕਿਸਤਾਨ ਦੀਆਂ, ਲਾਹਣਤਾਂ ਪੈ ਰਹੀਆਂ ਨੇ ਪਾਕਿਸਤਾਨ ਦੇ ਵਿੱਚ, ਟੀਵੀ ਟੁੱਟ ਰਹੇ ਨੇ ਪਾਕਿਸਤਾਨ ਦੇ ਵਿੱਚ, ਫੇਰ ਸਵਾਦ ਆਊਗਾ, ਫੇਰ ਹੋ ਸਕਦਾ ਲੋਕਾਂ ਦਾ ਗੁੱਸਾ ਕਿਤੇ ਠੰਡਾ ਹੋ ਜੇ।
ਹਾਂ ਜੀ।
ਤੇ ਜੇਕਰ ਕਿਤੇ ਮੂੰਹ ਲਟਕਾ ਕੇ ਆ ਗਏ ਤਾਂ ਜੁੱਤੀਆਂ ਤਿਆਰ ਨੇ ਲੋਕਾਂ ਦੀਆਂ।
ਹੂੰ ਨਹੀਂ ਨਹੀਂ, ਅੱਜ ਤਾਂ ਮੁਕਾਬਲਾ ਅਗਰ ਹੁਣ ਹੁਣ ਹੋ ਹੀ ਜਾ ਰਿਹਾ, ਮਤਲਬ ਖੇਡਣਗੇ ਹੀ ਖੇਡਣਗੇ, ਤਾਂ ਪੂਰਾ ਗੁੱਸਾ ਮੈਦਾਨ ਤੇ ਦਿਖਾਉਣਾ ਚਾਹੀਦਾ।
ਹੂੰ ਦਿਖਾਏ।
ਤੁਸੀਂ ਅੱਜ ਦਿਖਾਓ ਮੈਦਾਨ ਤੇ, ਆਊਟ ਕਰਕੇ ਦਿਖਾਓ, ਘੱਟ ਤੋਂ ਘੱਟ ਰਨਾਂ 'ਚ ਆਊਟ ਕਰਕੇ ਦਿਖਾਓ ਤੇ ਜਲਦੀ ਆਊਟ ਕਰਕੇ ਦਿਖਾਓ, ਤਾਂ ਜੋ ਪਤਾ ਲੱਗੇ।
ਬਿਲਕੁਲ ਜੀ।
ਜੇ ਤੁਸੀਂ ਪਹਿਲ ਬੈਟਿੰਗ ਕਰ ਰਹੇ ਹੋ ਤਾਂ ਵੱਡਾ ਸਕੋਰ ਬਣਾਓ, ਪਤਾ ਲੱਗੇ ਕਿ ਹਾਂ ਤੁਸੀਂ ਅੱਜ ਪੂਰੇ ਰੋਸ਼ ਨਾਲ ਖੇਡੇ ਸੀ, ਤੁਸੀਂ ਪੂਰੀ ਉਸ ਮੁਕਾ ਉਸੀ ਜਿਸ ਤਰ੍ਹਾਂ ਦੇਸ਼ ਦਾ ਮਾਹੌਲ ਹੈ ਉਸ ਤਰ੍ਹਾਂ ਖੇਡੇ ਸੀ, ਤੇ ਦੇਸ਼ ਤੁਹਾਨੂੰ ਅੱਜ ਮੈਦਾਨ ਤੇ ਦੇਖਣ ਜਾ ਰਹੀ ਹੈ।
ਹੂੰ
ਤੇ ਜੇ ਉਹ ਦੇਖਣਗੇ ਤਾਂ ਤੁਹਾਨੂੰ ਪੂਰਾ ਉਹਨਾਂ ਦਾ ਇੱਕ ਕਹਿੰਦੇ ਆ ਨਾ ਇੱਕ ਸੈਟਿਸਫੈਕਸ਼ਨ ਆਣੀ ਚਾਹੀਦੀ ਹੈ, ਉੱਦਾਂ ਦੀ ਆਣੀ ਚਾਹੀਦੀ ਹੈ।
ਹੂੰ ਹੋਊਗੀ ਫਿਰ, ਠੀਕ ਹੈ।
ਤੇ ਅੱਜ ਅਸੀਂ ਇਹੀ ਉਮੀਦ ਕਰਦੇ ਹਾਂ ਟੀਮ ਵਧੀਆ ਖੇਡੇਗੀ।
ਬਿਲਕੁਲ ਬਿਲਕੁਲ, ਬਹੁਤ ਬਹੁਤ ਸ਼ੁਕਰੀਆ, thank you.